ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਹਿਬ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਿਨਾਂ ਦੇ ਪ੍ਰਕਾਸ਼ ਦਿਹਾੜੇ ਦੀ ਸਮੂਹ ਪਰਮਾਨੰਕ ਨਾਮ ਲੈਵਾ ਮਾਈ ਭਾਈ ਨੂੰ ਬਹੁਤ ਬਹੁਤ ਵਧਾਈ ਦਿਨਾ ਕਿਉਂਕਿ ਉਹਨਾਂ ਦਾ ਪ੍ਰਕਾਸ਼ ਗੁਰਪੁਰਬ ਆਪਾਂ ਸਾਰੇ ਮਨਾ ਰਹੇ ਜਿੱਥੇ ਗੁਰਪੁਰਬ ਦੀ ਵਧਾਈ ਦਿਨਾ ਉੱਥੇ ਮੇਰੇ ਵੀ ਕੌਮ ਨੂੰ ਬੇਨਤੀ ਕਰਦਾ ਕਿ ਸਤਿਗੁਰਾਂ ਦੀਆਂ ਪਵਿੱਤਰ ਸਖਿਆਵਾਂ ਜਿਹੜੀਆਂ ਉਹਦੇ ਉੱਤੇ ਵੀ ਆਪਾਂ ਸਾਰੇ ਅਮਲ ਕਰੀਏ ਸਤਿਗੁਰ ਜੀ ਨੇ ਬੰਦੀ ਛੋੜ ਜਿਹਨੂੰ ਆਪਾਂ ਦਿਹਾੜਾ ਵੀ ਮਨਾਉਨੇ ਆ ਕਿੱਡਾ ਵੱਡਾ ਪਰ ਉਪਕਾਰ ਕੀਤਾ ਉਸ ਵੇਲੇ ਦੇ ਜ਼ੁਲਮ ਦੇ ਸਤਾਏ ਹੋਏ ਜਿਹੜੇ ਰਾਜੇ ਖਿਲੇ ਦੇ ਅੰਦਰ ਬੰਦ ਸੀ ਇਕਵਾਲੀਅਰ ਦੇ ਇਸੇ ਤਰ੍ਹਾਂ ਤੇ ਸਤਿਗੁਰ ਜੀ ਨੇ ਮਿਹਰ ਤੇ ਪੀਰੀ ਦਾ ਸਾਨੂੰ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਆਮੇ ਇਸ ਧਰਤੀ ਤੇ ਪਰਚਲਤ ਪਹਿਲਾਂ ਵੀ ਪੀਰ ਪਕੰਬਰ ਔਲੀਏ ਤਪੱਸਿਆ ਕਰਦੇ ਸੀ ਪਰ ਉਹਨਾਂ ਦਾ ਸਾਧਨ ਆਪਣਾ ਸੀ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਪਰ ਸ਼ਬਦ ਨੂੰ ਗੁਰਤਾ ਗੱਦੀ ਬਖਸ਼ਿਸ਼ ਕਰਕੇ ਸਾਰੀ ਸਮੁੱਚੀ ਮਨੁੱਖਤਾ ਨੂੰ ਇੱਕ ਲੜੀ ਦੇ ਵਿੱਚ ਪਰੋਇਆ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਫਿਰ ਇਸ ਪਵਿੱਤਰ ਸ੍ਰੀ ਅਕਾਲ ਤਖਤ ਦੀ ਰਚਨਾ ਰਚ ਕੇ ਸામੂਹੀ ਤੌਰ ਤੇ ਸਮੁੱਚੀ ਕੌਮ ਨੂੰ ਇਹ ਆਦੇਸ਼ ਵੀ ਕੀਤਾ ਕਿ ਸਮੁੱਚੀ ਕੌਮ ਸਾਸ਼ਟ੍ਰੀ ਵੀ ਹੋਵੇ ਤੇ ਆਪਣੇ ਸਿਧਾਂਤਾਂ ਪ੍ਰਤੀ ਸੁਚੇਤ ਵੀ ਹੋਵੇ ਉਹ ਕਿਹੜੇ ਸੀ ਕਿਉਂਕਿ ਕੋਈ ਰਾਜ ਸੱਤਾ ਉਸ ਵੇਲੇ ਦੇ ਜਿਹੜੇ ਚਰਵਾਣੇ ਸੀ ਜ਼ੁਲਮ ਕਰਦੇ ਸੀ ਤੇ ਸਤਗੁਰ ਜੀ ਨੇ ਜੰਗਾਂ ਚੁੱਧਾਂ ਵੀ ਲੜੀਆਂ ਉਹ ਨਿੱਜ ਕਰਕੇ ਨਹੀਂ ਲੜੀਆਂ ਸਮੁੱਚੀ ਮਨੁੱਖਤਾ ਦੇ ਸਨਮੁਖ ਹੋ ਕੇ ਸਤਗੁਰਾਂ ਨੇ ਉਹਨਾਂ ਦੇ ਵਿੱਚ ਫਤਿਹ ਵੀ ਬਖਸ਼ੀ ਸੋ ਅੱਜ ਕੌਮ ਸਮੁੱਚੀ ਕਹਿੰਦੇ ਸਾਰੇ ਆਂ ਪੇ ਕਾਲ ਤੱਕ ਨੂੰ ਸਮਰਪਤ ਆ ਉਹ ਉਸ ਪਵਿੱਤਰ ਸਮਦਾਤ ਨੂੰ ਸਮਰਪਤ ਹੋਈਏ ਜਿਹੜਾ ਸਿਧਾਂਤ ਸਤਗੁਰਾਂ ਨੇ ਸਾਨੂੰ ਇਸ ਅਸਥਾਨ ਤੇ ਵਾਖੁਸ਼ ਕੀਤਾ ਸੀ ਉਹ ਕਿਹੜਾ ਸਿਧਾਂਤ ਇੱਕ ਸਿਧਾਂਤ ਆ ਸਤਪੁਰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਡੀ 11ਵੀਂ ਜੋਤ ਦੇ ਰੂਪ ਦੇ ਵਿੱਚ ਸਾਡੀ ਰੂਵਾਈ ਕਰਦੇ ਆ ਤੇ ਗੁਰੂ ਦਸਮ ਪਾਤਸ਼ਾਹ ਜੀ ਨੇ ਸਿੱਖ ਨੂੰ ਉਦੇਸ਼ ਕੀਤਾ ਸੀ ਕਿ ਤੇਰਾ ਅਭੂਰਾ ਪਾਣਿਆ ਜੇ ਤੂੰ ਆਮਰਤ ਨਹੀਂ ਸਕਦਾ ਸਮੁੱਚੀ ਕੌਮ ਬਾਤੋ ਬਾਤ ਅਮਰਤਾ ਰਹੀ ਹੋਵੇ ਨਿਤ ਨੈਮੀ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ ਇਹੋ ਅੱਜ ਦੇ ਦਿਨ ਦੇ ਪਵਿੱਤਰ ਸੰਦੇਸ਼ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕੀਤੀ ਇਸ ਫੇਰ ਦੁਆਰਾ ਦਿਲ ਦੀਆਂ ਲਗਨੀਆਂ ਤੋਂ ਸਾਰੀ ਸਮੁੱਚੀ ਸੰਗਤ ਨੂੰ ਆਜ ਦੇ ਪ੍ਰਕਾਸ਼ ਵਰਕੋਧੀਆਂ ਬਹੁਤ ਬਹੁਤ ਪ੍ਰਣਾਮ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ